ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਸਾਰੇ ਵੀਰ ਚੜ੍ਹਦੀਆਂ ਕਲਾ ਚ ਆ? ਬਾਬਿਓ, ਤੁਹਾਡੇ ਨਾਲ ਇੱਕ ਅੱਜ ਮੈਂ ਗੱਲ ਕਰਨੀ ਆ ਵੀ ਇੱਕ ਨਾ ਤੁਹਾਨੂੰ ਪਤਾ ਹੀ ਆ ਵੀ ਦੋਰਾਹੇ ਵਾਲਾ ਬਾਂਦਰ ਆ ਜਿਹੜਾ, ਉਹ ਕੱਲ੍ਹ ਲਾਈਵ ਹੋਇਆ ਸੀ ਤੇ ਲਾਈਵ ਦੇ ਵਿੱਚ ਕਹਿੰਦਾ ਸੀ ਅਖੇ ਬਈ ਵਾਰਸ ਪੰਜਾਬ ਦੇ ਜਿਹੜੇ ਬੰਦੇ ਆ ਉਹ ਸਾਨੂੰ ਧਮਕੀਆਂ ਦਿੰਦੇ ਆ। ਤੇ ਮੈਂ ਸਾਰੇ ਬੰਦਿਆਂ ਨੂੰ ਬੇਨਤੀ ਕਰਦਾ ਵੀਰਾਂ ਨੂੰ ਵੀ ਇਹ ਜਿਹੜਾ ਦੋਰਾਹੇ ਵਾਲਾ ਬਾਂਦਰ ਆ, ਇਹਨੂੰ ਕੋਈ ਧਮਕੀ ਨਹੀਂ ਕਿਤੋਂ ਆਈ, ਕੋਈ ਇਹਨੂੰ ਧਮਕੀ ਨਹੀਂ ਦਿੰਦਾ, ਕੋਈ ਇਹਨੂੰ ਜਾਣਦਾ ਨਹੀਂ, ਕੋਈ ਇਹਨੂੰ ਖਤਰਾ ਨਹੀਂ। ਇਹ ਜਾਣ ਬੁੱਝ ਕੇ ਪਬਲਿਸਿਟੀ ਭਾਲਦਾ, ਲੋਕਾਂ ਦੀ ਬੱਲੇ ਬੱਲੇ ਭਾਲਦਾ ਵੀ ਲੋਕਾਂ ਦੇ ਵਿੱਚ ਮੇਰਾ ਨਾਂ ਹੋਵੇ ਕਿ ਲੋਕੀ ਮੈਨੂੰ ਜਾਣਨ ਕਿ ਕੋਈ ਦੋਰਾਹੇ ਵਾਲਾ ਵੀ ਹੈਗਾ। ਹੋਰ ਇਹਦੇ ਪੱਲੇ ਕੁਛ ਨਹੀਂ ਹੈਗਾ, ਠੀਕ ਆ ਨਾ? ਜੇ ਇਹਦੇ ਪੱਲੇ ਕੁਛ ਹੋਵੇ, ਪੰਜਾਬ ਦੇ ਵਿੱਚ ਕਿੰਨੇ ਇਹੋ ਜਿਹੇ ਮੁੱਦੇ ਹੋਰ ਆ, ਬਰਾਬਰ ਸਾਰੇ ਮੁੱਦਿਆਂ ਤੇ ਗੱਲ ਕਰੇ। ਸਿਰਫ ਇਹਨੇ ਇੱਕੋ ਗੱਲ ਕਰਨੀ ਆ ਰੋਜ਼ਾਨਾ ਲਾਈਵ ਹੋ ਕੇ ਭਾਊ ਦੇ ਖਿਲਾਫ, ਬਸ। ਹੋਰ ਇਹਨੇ ਕੋਈ ਗੱਲ ਨਹੀਂ ਕਿਸੇ ਦੇ ਵੀ ਬਰਖਿਲਾਫ ਕਰਨੀ, ਸਿਰਫ ਭਾਊ ਦੇ ਖਿਲਾਫ ਕਰਨੀ ਆ। ਕਦੇ ਇਹਨੂੰ ਭਾਊ ਦੇ ਬੰਦਿਆਂ ਤੋਂ ਖਤਰਾ, ਕਦੇ ਸਾਨੂੰ ਧਮਕੀਆਂ ਆਉਂਦੀਆਂ। ਇਹਨੂੰ ਕੱਖ ਨਹੀਂ ਧਮਕੀ ਆਉਂਦੀ, ਕੋਈ ਕੁਛ ਨਹੀਂ ਆਉਂਦਾ ਇਹਨੂੰ। ਇਹ ਜਾਣ ਬੁੱਝ ਕੇ ਇਹੋ ਜਿਹੀਆਂ ਕਰਤੂਤਾਂ ਕਰਦਾ, ਜਾਣ ਬੁੱਝ ਕੇ ਇਹੋ ਜਿਹੀਆਂ ਕਰਤੂਤਾਂ ਕਰਦਾ ਵੀ ਮੇਰੇ ਛਿੱਤਰ ਪੈਣ। ਵੀ ਉਹ ਕੋਈ ਬੰਦਾ ਜਾਂਦਾ ਨਹੀਂ, ਬੰਦਾ ਆਂਹਦਾ ਯਾਰ ਕੋਈ ਨਹੀਂ ਬਾਂਦਰ ਹੈਗਾ, ਬੋਲੀ ਜਾਣ ਦੇ ਇਹਨੂੰ, ਵੀ ਆਪਾਂ ਕੀ ਲੈਣਾ ਐਵੇਂ ਟਾਈਮ ਖਰਾਬ ਕਰਕੇ ਵੀ ਇਸ ਬੰਦੇ ਤੋਂ। ਇਹ ਫਿਰ ਜਾਣ ਬੁੱਝ ਕੇ ਫਿਰ ਘਟੀਆ ਤੋਂ ਘਟੀਆ ਵੀਡੀਓ ਭਾਊ ਦੇ ਖਿਲਾਫ ਪਾਉਂਦਾ, ਫਿਰ ਜਾਣ ਬੁੱਝ ਕੇ ਆਂਹਦਾ ਵੀ ਮੈਨੂੰ ਧਮਕੀਆਂ ਆਉਂਦੀਆਂ। ਹੈਂ, ਇਹਨੂੰ ਕੋਈ ਧਮਕੀ ਨਹੀਂ ਇਹਨੂੰ ਦਿੰਦਾ ਕੋਈ, ਕਿਉਂਕਿ ਬਾਂਦਰਾਂ ਨਾਲ ਕਿਸੇ ਦਾ ਕੀ ਰੌਲਾ ਹੋ ਸਕਦਾ। ਇਸ ਲਈ ਇਹ ਜਾਣ ਕੇ ਆਪਣੀ ਪਬਲਿਸਿਟੀ ਜਿਹੀ ਭਾਲਦਾ, ਲੋਕਾਂ ਦੀ ਬੱਲੇ ਬੱਲੇ ਭਾਲਦਾ, ਲੋਕਾਂ 'ਚ ਆਉਣਾ ਚਾਹੁੰਦਾ। ਹੋਰ ਇਹਦੇ ਪੱਲੇ ਕੱਖ ਨਹੀਂ ਕਿਸੇ ਪਾਸਿਓਂ ਵੀ ਹੈਗਾ। ਕਿਉਂਕਿ ਤੁਸੀਂ ਆਪ ਹਿਸਾਬ ਲਾਓ, ਇਹ ਕਿੱਡਾ ਕੁ ਆ, ਕੌਣ ਆ ਇਹ ਜਿਹੜੀ ਇਹਨੂੰ ਲੋਕੀ ਜਿਹੜੀਆਂ ਇਹਨੂੰ ਧਮਕੀਆਂ ਦੇਣਗੇ? ਹੈ ਕੀ ਹੈ ਇਹ? ਕੀ ਲੱਗਿਆ ਇਹ? ਕੀ ਆ, ਕੀ ਕੁਛ ਆ, ਕੁਛ ਹੈ? ਨਹੀਂ, ਇਹ ਜਾਣ ਬੁੱਝ ਕੇ ਇਹ ਕੰਮ ਇਹੋ ਜਿਹੇ ਕਰਦਾ ਕਿ ਲੋਕਾਂ 'ਚ ਮੇਰੀ ਵਾਹ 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 ਹੋਵੇ। ਉਹ ਗੱਲ ਨਹੀਂ ਬਣ ਰਹੀ ਅਸਲ ਦੇ ਵਿੱਚ। ਆਹ ਚੱਕਰ ਆ, ਜੇ ਤੁਸੀਂ ਸਹੀ ਪੁੱਛੋ ਤਾਂ। ਕੋਈ ਇਹਨੂੰ ਧਮਕੀ ਨਹੀਂ, ਕੋਈ ਕੁਛ ਨਹੀਂ। ਇਹ ਜਾਣ ਬੁੱਝ ਕੇ ਭਾਊ ਦੇ ਖਿਲਾਫ ਬੋਲਦਾ, ਜਾਣ ਬੁੱਝ ਕੇ ਘਟੀਆ ਸ਼ਬਦਾਵਲੀ ਵਰਤਦਾ ਏ ਵੀ ਮੇਰੇ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੂੰ ਛਿੱਤਰ ਪੈ ਜਾਣ, ਵੀ ਚਲੋ ਮੈਂ ਆਖਾਂ ਵੀ ਭਾਊ ਦੇ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ, ਐਂ ਕਰਤਾ, ਉਹ ਕਰਤਾ। ਹੋਰ ਕੁਛ ਨਹੀਂ ਹੈਗਾ ਇਹਦੇ ਪੱਲੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।